ਦੀਦੀ, ਵੈਸੇ ਨਾ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆਉਣੀ ਚਾਹੀਦੀ ਸੀ। ਉਹ ਕੀ ਕਹਿਣਗੇ ਕਿ ਇਹਨੂੰ ਬੁਲਾਉਣ ਦੀ ਜਾਂਚ ਨਹੀਂ ਹੈਗੀ ਸੱਤ ਕੁ ਸੱਤ।
ਕੋਈ ਗੱਲ ਨਹੀਂ ਸਮਣ, ਚਾਹ ਬਣਾ ਲਈਏ ਤੇ ਫਿਰ ਮੈਂ ਚਾਹ ਲੈ ਕੇ ਚੱਲ ਜਾਂਗੀ। ਪਰ ਉਹਦਾ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਕਿਹੜੇ ਕੰਮ ਵਾਸਤੇ ਆਏ ਹੋਣਗੇ।
ਤੂੰ ਬਹਿ ਇੱਥੇ ਤੇ ਮੈਂ ਡੱਬਾ ਰੱਖਵਾਂ ਨਾਲੇ ਤੇ ਨਾਲੇ ਭਾਬੀ ਤੈਨੂੰ ਚਾਹ ਲੋ ਆਵਾਂ।
ਉਹ ਨਹੀਂ ਲਵ, ਚਾਹ ਲਾਉਣਾ ਕਹੀਂ।
ਕਿਉਂ?
ਚਾਹ ਹਜੇ ਹੁਣੇ ਪੀ ਕੇ ਆਇਆ ਉਧਰੋਂ।
ਅਸੀਂ ਤੇ ਅੱਗੇ ਸੋਚਣ ਦੇ ਹਾਂ ਵੀ ਪਤਾ ਨਹੀਂ ਤਾਈ ਨੇ ਨਾ ਕੁਛ ਕਿਹਾ ਹੋਏ ਭਾਬੀ ਨੂੰ ਕਿ ਜਿਹੜੇ ਇਹਨਾਂ ਦੇ ਚਾਚਾ ਜੀ ਆਏ ਨੇ, ਤੇ ਫਿਰ ਉਹ ਜਲਦੀ ਚਲ ਗਏ ਸੀ।
ਜਾਣਾ ਕੀ ਸੀ, ਮੰਮੀ ਨੇ ਫੋਨ ਕੀਤਾ ਸੀ, ਕਹਿੰਦੀ ਵੀ ਇਹਨੂੰ ਲੈ ਜਾਓ, ਇਹਦੀ ਜ਼ਰੂਰਤ ਹੈ ਨਹੀਂ ਆ।
ਕਿਉਂ, ਕਿਹੜੀ ਗੱਲੋਂ ਫੋਨ ਕੀਤਾ ਇਹਨਾਂ ਨੇ?
ਨਵ, ਤੇਰਾ ਰਿਸ਼ਤਾ ਮੈਂ ਤੇ ਕਰਾਇਆ ਹੈ ਨਹੀਂ ਆ। ਆਂਦੀ ਵੀ ਨਵ ਦਾ ਰਿਸ਼ਤਾ ਤੜਾ, ਤੂੰ ਹੀ ਕਰਾਇਆ ਵਾ।
ਤਾਈ ਘਰ ਹੋਵੇ ਸਹੀ, ਫੇਰ ਇਹਨੂੰ ਚੰਗੀ ਤਰ੍ਹਾਂ ਅੱਜ ਦੱਸ ਕੇ ਜਾਵਾਂਗੀ।
ਆਹ ਹੈ, ਇਹ ਕਿੱਧਰ ਆ ਗਈ ਆ ਹੁਣ? ਇਹਨੇ ਹੁਣ ਪਤਾ ਨਹੀਂ ਕੀ ਕਹਿਣਾ ਈ।
ਤਾਈ, ਬੈਠੀ ਆ?
ਹਾਂ, ਤੇ ਤੈਨੂੰ ਦਿਸਣ ਨੀ ਡਿਆ ਕਿ ਮੈਂ ਬੈਠੀ ਆਂ?
ਮੈਂ ਤੇ ਤਾਈ ਬੜੀ ਜ਼ਰੂਰੀ ਗੱਲ ਕਰਨ ਆਈ ਇੱਕ।
ਕਿਹੜੀ ਜ਼ਰੂਰੀ ਗੱਲ ਰਹਿ ਗਈ ਹੁਣ ਕਰਨ ਵਾਲੀ?
ਮੈਨੂੰ ਪਤਾ ਲੱਗਾ ਵਾ ਕਿ ਤੁਸੀਂ ਨਵ ਦੀਦੀ ਦੇ ਰਿਸ਼ਤੇ ਤੋਂ ਖੁਸ਼ ਨਹੀਂ ਹੈਗੇ।
ਤੈਨੂੰ ਕੌਣ ਆਂਦਾ ਕਿ ਮੈਂ ਖੁਸ਼ ਨੀ ਗੀ?
ਲੱਗ ਹੀ ਜਾਂਦਾ ਪਤਾ, ਸਾਡੇ ਕਿਹੜੇ ਕੰਨ ਬੰਦ ਆ ਜਾਂ ਅੱਖਾਂ ਬੰਦ ਆ, ਜਿਹੜਾ ਸਾਨੂੰ ਨਾ ਸੁਣਦਾ ਤੇ ਨਾ ਦਿਖਦਾ ਆ। ਸਾਨੂੰ ਸਾਰਾ ਪਤਾ ਆ।
ਅੱਛਾ, ਤੈਨੂੰ ਬੜਾ ਪਤਾ ਲੱਗਦਾ ਵਾ। ਤੇ ਕੀ ਪਤਾ ਤੁਸੀਂ ਉਹਨਾਂ ਦੇ ਸਿਰ ਕੀ ਧੂੜਿਆ ਵਾ ਜਿਹੜਾ ਉਹਨਾਂ ਨੂੰ ਤੁਹਾਡੀ ਕੁੜੀ ਪਸੰਦ ਆਉਣੀ।
ਕਿਉਂ, ਸਾਡੀ ਭੈਣ ਵਿੱਚ ਕੀ ਦੋਸ਼ ਆ? ਚੰਗੀ ਭਲੀ ਸਰਕਾਰੀ ਨੌਕਰੀ ਕਰਨ ਡਈ ਆ, ਕੰਮਕਾਰ ਸਾਰਾ ਘਰ ਦਾ ਜਾਣਦੀ ਆ, ਇੰਨੀ ਚੰਗੀ ਆ ਕੁੜੀ ਤੇ ਹੋਰ ਉਹਨਾਂ ਨੂੰ ਕੀ ਵੇਖ ਚਾਹੀਦਾ ਸੀਗਾ? ਨਾਲੇ ਤਾਂ ਹੀ ਗੱਲ ਸਾਰੀ ਸੰਜੋਗਾਂ ਦੀ ਹੁੰਦੀ ਆ। ਜੇ ਉਹਨਾਂ ਦੇ ਸੰਜੋਗ ਹੀ ਨਾ ਤਾਂ ਰਿਸ਼ਤੇ ਹੋਇਆ ਵਾ। ਅਗਲਿਆਂ ਨੇ ਆਪ ਸੁਨੇਹਾ ਭੇਜਿਆ ਸੀ ਰਿਸ਼ਤੇ ਵੱਲੋਂ ਤੇ ਸਾਨੂੰ ਵੀ ਚੰਗਾ ਲੱਗਾ ਹੀ ਕਰ ਲਿਆ। ਜੇ ਉਹਨਾਂ ਨੂੰ ਚੰਗਾ ਲੱਗਾ ਸੀ ਤੇ ਤਾਂ ਹੀ ਉਹਨਾਂ ਰਿਸ਼ਤਾ ਭੇਜਿਆ ਸਾਡੇ ਘਰ।
ਤੇ ਚੱਲ ਮੈਂ ਕੀ ਆਨੀ ਆ, ਰਿਸ਼ਤਾ ਹੋ ਗਿਆ ਵਾ ਤੇ।
ਮੈਨੂੰ ਵੀ ਨਾ ਗੱਲ ਦਾ ਪਤਾ ਲੱਗਾ ਸੀ ਇੱਕ ਹੋਰ ਦਾ ਕਿ ਤੁਸੀਂ ਭਾਬੀ ਨੂੰ ਕਹਿੰਦੇ ਹੋ ਕਿ ਰਿਸ਼ਤਾ ਤੜਾ। ਜੇ ਤੁਹਾਨੂੰ ਇੰਨੀ ਤਕਲੀਫ ਸੀ ਤੇ ਸਿੱਧੀ ਸਾਡੇ ਨਾਲ ਗੱਲ ਕਰ ਲੈਂਦੇ ਹਾਂ, ਭਾਬੀ ਨੂੰ ਚੁੱਕ ਘੜੀਸਦੇ ਹੋ ਵਿੱਚ ਵੀ ਰਿਸ਼ਤਾ ਤੜਾ।
ਤੂੰ ਤੇ ਲੱਗਦਾ ਕਿ ਬਹਾਨੇ ਬਣਾ ਕੇ ਮੈਨੂੰ ਲੜਨਾ ਹੀ ਮੇਰੇ ਨਾਲ। ਮੈਂ ਕਿਹਨੂੰ ਕਿਹਾ ਰਿਸ਼ਤਾ ਤੜਾਉਣ ਵੱਲੋਂ? ਤੂੰ ਐਵੇਂ ਕੋਲੋਂ ਗੱਲਾਂ ਬਣਾਉਂਦੀ ਰਹਿਨੀ ਆ।
ਮੈਨੂੰ ਕੋਲੋਂ ਗੱਲਾਂ ਬਣਾਉਣ ਦੀ ਕੀ ਲੋੜ ਆ? ਜੇ ਮੈਨੂੰ ਕੋਈ ਗੱਲਾਂ ਦਾ ਪਤਾ ਲੱਗਾ ਤੇ ਮੈਂ ਤੁਹਾਡੇ ਕੋਲ ਆਈ ਆ ਵੀ ਜਿਹੜੀ ਗੱਲ ਹੁੰਦੀ ਸਿੱਧੀ ਸਾਡੇ ਨਾਲ ਕਰਿਆ ਕਰੋ, ਐਵੇਂ ਇੱਧਰ ਉੱਧਰ ਚੋਂ ਗੱਲਾਂ ਕਰਦੇ ਰਹਿੰਦੇ ਜੇ।
ਤੂੰ ਮੇਰੇ ਮੂੰਹ ਤੇ ਲਿਆਉਣਾ ਸੀ ਜਿਹਨੂੰ ਮੈਂ ਕਿਹਾ ਰਿਸ਼ਤਾ ਤੜਾ।
ਮੂੰਹ ਤੇ ਲਿਆ ਕੇ ਤੇ ਸਿਆਪਾ ਪਾਉਣਾ ਸੀ, ਲੜਾਈ ਪੈਣੀ ਸੀ। ਤੁਸੀਂ ਕਿਹੜਾ ਉਹਨੂੰ ਬਖਸ਼ਣਾ ਸੀ ਫਿਰ, ਭਾਵੇਂ ਅਗਲੇ ਸੱਚ ਗੱਲ ਹੋਵੇ ਤੇ ਭਾਵੇਂ ਝੂਠ ਹੋਵੇ, ਲੜਾਈ ਵਧਣੀ ਸੀ। ਮੈਂ ਲੜਾਈ ਤੋਂ ਡਰਦੀ ਨਹੀਂ ਕਿਸੇ ਦਾ ਨਾਂ ਲੈਣ ਦੀ, ਪਰ ਗੱਲਾਂ ਸਾਨੂੰ ਸਾਰੀਆਂ ਦਾ ਪਤਾ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਤੁਹਾਡੇ ਨਾਲ ਗੱਲਾਂ ਕਰਦੇ ਉਹ ਸਾਡੇ ਨਾਲ ਨਹੀਂ ਕਰਦੇ? ਤੁਹਾਡੇ ਕੋਲ ਸੂਹਾਂ ਲੈ ਕੇ ਨਾ ਸਾਰੀਆਂ ਸਾਡੇ ਨਾਲ ਕਰਦੇ ਗੱਲਾਂ।
ਤੇ ਮੈਂ ਕਿਹਦੇ ਕੋਲ ਗੱਲਾਂ ਕੀਤੀਆਂ? ਮੈਂ ਤੇ ਕਿਸੇ ਕੋ ਕੀਤੀਆਂ ਹੀ ਨਹੀਂ। ਜੇ ਕੋਈ ਝੂਠ ਬਣਾਈ ਜਾਂਦਾ ਤੇ ਬਣਾਈ ਜਾਵੇ।
ਉਹਦੇ ਤੁਹਾਨੂੰ ਸਾਰਾ ਪਤਾ ਵਾ ਕਿੰਨੇ ਕੀਤੀਆਂ, ਕਿੰਨੇ ਨਾਲ ਕੀਤੀਆਂ, ਉਹਦੇ ਜਾਣ ਕੇ ਤੁਸੀਂ ਡਏ ਜੇ।
ਮਨਦੀਪ ਨੇ ਦੱਸਿਆ ਹੋਣਾ ਫਿਰ ਤੈਨੂੰ ਕੁਛ।
ਉਹ ਤੇ ਮੈਨੂੰ ਮਿਲੀ ਨਹੀਂ, ਉਹ ਤੇ ਸਾਡੇ ਘਰ ਆਈ ਨਹੀਂ। ਉਹਨੂੰ ਜਦੋਂ ਮਿਲਦੀ ਨਾ ਤੇ ਉਹਨੇ ਤੇ ਇੱਕ ਇੱਕ ਚੀਜ਼ ਦੱਸ ਕੇ ਜਾਣੀ ਸੀ। ਇਹ ਹੋਰ ਕੋਈ ਆ, ਤੁਹਾਨੂੰ ਵੀ ਪਤਾ ਵਾ ਵੀ ਕਿੰਨਾ ਨਾਲ ਤੁਸੀਂ ਗੱਲਾਂ ਕਰਦੇ ਜੇ। ਉਹ ਦੱਸ ਕੇ ਆ ਗਈ ਸਾਨੂੰ ਸਾਰੀਆਂ ਗੱਲਾਂ।
ਚੱਲ ਲੱਗ ਗਿਆ ਪਤਾ ਤੇ ਲੱਗ ਜੇ, ਮੈਨੂੰ ਨਹੀਂ ਕਿਸੇ ਦੀ ਪਰਵਾਹ।
ਜੇ ਤੁਹਾਨੂੰ ਨਹੀਂ ਨਾ ਕਿਸੇ ਦੀ ਪਰਵਾਹ ਤੇ ਪਰਵਾਹ ਸਾਨੂੰ ਵੀ ਨਹੀਂ ਹੈਗੀ। ਮੈਂ ਬਸ ਇੱਕੋ ਗੱਲ ਕਰਨੀ ਲਾਸਟ ਵੀ ਜੋ ਵੀ ਕਿਸੇ ਨੂੰ ਮਿਲਦਾ ਨਾ ਉਹਦੀ ਕਿਸਮਤ ਦਾ ਲਿਖਿਆ ਹੀ ਮਿਲਦਾ ਵਾ, ਤੇ ਤੁਸੀਂ ਐਵੇਂ ਨਾ ਗੱਲਾਂ ਕਰ ਕਰਕੇ ਬੁਰਿਆਈ ਨਾ ਖੱਟੋ। ਜੇ ਉਹਦੀ ਕਿਸਮਤ 'ਚ ਜੋ ਲਿਖਿਆ ਉਹਨੂੰ ਮਿਲਣਾ ਤੇ ਜੋ ਮੇਰੀ ਕਿਸਮਤ 'ਚ ਲਿਖਿਆ ਮੈਨੂੰ ਮਿਲਣਾ ਵਾ।
ਤੇ ਚੱਲ ਜਾ ਜਾ, ਅੱਡਾ ਨਾ ਲਾ ਕੇ ਬਹਿ ਮੇਰੇ ਨਾਲ।
ਮੈਂ ਆਡਾ ਨਹੀਂ ਲਾਉਣ ਡਈ, ਮੈਂ ਤੁਹਾਨੂੰ ਹਾਲੇ ਵੀ ਕਹਿਣ ਡਈ ਕਿ ਤੁਸੀਂ ਸੁਧਰ ਜਾਓ। ਤੁਸੀਂ ਨਾ ਸਾਡੀ ਦੋਵਾਂ ਭੈਣਾਂ ਦੇ ਮਗਰ ਨਾ ਹੱਥ ਧੋ ਕੇ ਪਏ ਜੇ, ਤੁਸੀਂ ਸਾਡੇ ਪਿੱਛੇ ਹੱਥ ਧੋ ਕੇ ਨਾ ਪਓ। ਸਗੋਂ ਤੁਹਾਨੂੰ ਤੇ ਚਾਹੀਦਾ ਸੀ ਸਾਡੇ ਨਾਲ ਖਲੋਣਾ, ਤੇ ਦੁਨੀਆ ਵੀ ਸਿਫਤ ਕਰਦੀ ਕਿ ਜੇ ਮਾਂ ਨਹੀਂ ਨਾ ਹੈਗੀ ਤੇ ਤਾਈ ਨੇ ਮਾਂ ਬਣ ਕੇ ਵਿਖਾਇਆ ਵਾ। ਤੇ ਸਿਫਤ ਵੀ ਤੁਸੀਂ ਖੱਟਣੀ ਆ ਤੇ ਬਦਨਾਮੀ ਵੀ ਤੁਸੀਂ ਆਪ ਹੀ ਖੱਟਣੀ ਆ। ਮੈਂ ਹੋਰ ਨਹੀਂ ਕੁਛ ਕਹਿਣਾ ਚਾਹੁੰਦੀ, ਬਸ ਇੰਨਾ ਲਾਸਟ ਵਿੱਚ ਕਹਿਣਾ ਚਾਹੁੰਦੀ ਆ ਤੁਸੀਂ ਸੁਧਰ ਜਾਓ।
ਮੈਂ ਸੁਧਰੀ ਆ, ਉਹ ਟਾਈਮ ਭੁੱਲ ਗਈਆਂ ਜੇ ਜਿੱਦਣ ਤੁਹਾਨੂੰ ਮੈਂ ਨਿੱਕੀਆਂ ਨਿੱਕੀਆਂ ਨੂੰ ਪਾਲਿਆ ਸੀ, ਉਦਣ ਕੋਈ ਮਾਮਾ ਮਾਸੀਆ ਤੁਹਾਡੇ ਲਾਗੇ ਲੱਗੇ ਸੀ?
ਜਿੱਥੇ ਤੁਹਾਡੀ ਸਿਫਤ ਆ ਨਾ ਉੱਥੇ ਅਸੀਂ ਸਿਫਤ ਕਰਦੇ ਵੀ ਆ ਵੀ ਹਾਂ ਤਾਈ ਨੇ ਸਾਨੂੰ ਸਾਂਭਿਆ ਸੀ ਜਦੋਂ ਲੋੜ ਸੀ। ਤੇ ਹੁਣ
ਅੱਜ ਤੁਹਾਨੂੰ ਗੱਲਾਂ ਆਉਣ ਡੈ ਪਈਆਂ, ਵੱਡੀਆਂ ਹੋ ਗਈਆਂ, ਆਪ ਪਕਾ ਕੇ ਖਾਣ ਡੈ ਪਈਆਂ ਤੇ ਗੱਲਾਂ ਆਉਣ ਡੈ ਪਈਆਂ ਤੁਹਾਨੂੰ।
ਗੱਲ ਇਹ ਨਹੀਂ ਆ ਤਾਈ, ਉਦੋਂ ਅਸੀਂ ਤੁਹਾਡੇ ਹੱਥਾਂ 'ਚ ਹਾਂ ਤੇ ਤੁਹਾਡੇ ਕੋਲ ਮੰਗ ਕੇ ਖਾਂਦੇ ਹਾਂ ਤੇ ਤੁਹਾਨੂੰ ਚੰਗੀਆਂ ਲੱਗਦੀਆਂ ਹਾਂ, ਤੇ ਅੱਜ ਜਦੋਂ ਅਸੀਂ ਆਪਣੇ ਪੈਰਾਂ ਤੇ ਖਲੋ ਗਈਆਂ ਵਾ, ਸਾਡੇ ਪਿਓ ਨੇ ਐਨੀ ਜੋ ਵੀ ਸਾਡੇ ਲਈ ਬਣਾਇਆ ਨਾ ਬਹੁਤ ਕੁਛ ਬਣਾਇਆ, ਤੇ ਜਦੋਂ ਅਸੀਂ ਆਪਣੇ ਸਿਰ ਤੇ ਹੋ ਗਈਆਂ ਤੇ ਇਹੀ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ ਕਿ ਇਹ ਆਪਣੇ ਸਿਰ ਤੇ ਹੋ ਕਿਵੇਂ ਗਈਆਂ ਵਾ। ਜਿਹੜੀਆਂ ਮੇਰੇ ਕੋਲੋਂ ਮੰਗ ਮੰਗ ਕੇ ਖਾਂਦੀਆਂ ਸੀ, ਤੇ ਅੱਜ ਉਹੀ ਆਪ ਡਈਆਂ ਨੇ ਕਮਾਈ ਕਰਨ, ਇਹੀ ਗੱਲ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਤੇ ਕਮਾਓ, ਮੈਂ ਕਿਹੜੀ ਖੁਸ਼ ਨੀ ਗੀ। ਕਿੰਨਾ ਕੁ ਚਿਰ ਕਿਸੇ ਕੋ ਮੰਗ ਕੇ ਖਾਣਾ ਸੀ, ਆਹ ਆਪਣੇ ਘਰੋਂ ਹੀ ਖਾਣਾ ਸੀ।
ਤਾਈ ਅਸੀਂ ਘਰੋਂ ਹੀ ਖਾਣ ਡੇ ਆ, ਅਸੀਂ ਕਿਹੜਾ ਕਿਸੇ ਕੋ ਮੰਗਣ ਡੇ ਆ। ਅਸੀਂ ਤੇ ਤੁਹਾਨੂੰ ਇਹੀ ਕਹਿੰਦੇ ਆ ਕਿ ਤੁਸੀਂ ਸਾਡੇ ਆਪਣੇ ਬਣੋ, ਪਰ ਤੁਸੀਂ ਸਾਡੇ ਆਪਣੇ ਬਣਦੇ ਹੀ ਨਹੀਂ ਤੇ ਨਾ ਹੀ ਤੁਸੀਂ ਕਦੀ ਬਣ ਸਕਦੇ ਜੇ।
ਮੈਨੂੰ ਸਮਝ ਨਹੀਂ ਲੱਗਣ ਡਈ ਇਹ ਆਈ ਕਿੱਧਰ ਸੀ, ਇਹ ਲੜਨ ਨਹੀਂ ਆਈ ਮੇਰੇ ਨਾਲ? ਕਿਹੜਾ ਵਾ ਜਾ ਕੇ ਇਹਨਾਂ ਨੂੰ ਗੱਲਾਂ ਸਾਰੀਆਂ ਦੱਸਦਾ ਕਿ ਮੈਂ ਰਿਸ਼ਤੇ ਤੋਂ ਖੁਸ਼ ਨਹੀਂ ਗੀ, ਰਿਸ਼ਤਾ ਤੜਾਉਣਾ ਮੈਂ। ਸਮਝ ਨਹੀਂ ਮੈਨੂੰ ਲੱਗਣ ਡਈ ਕਿੰਨੇ ਦੱਸਿਆ ਹੋਊ ਇਹਨਾਂ ਨੂੰ।
ਡੈਡੀ ਇੱਥੇ ਬੈਠੇ ਹੋ?
ਹਾਂ, ਤੂੰ ਕਿੱਧਰ ਆਈ ਪੁੱਤ?
ਕੁਛ ਨੀ ਡੈਡੀ, ਇੱਕ ਨਾ ਕੰਮ ਹੀ ਬੜਾ ਜ਼ਰੂਰੀ ਤੇ ਉਹ ਵੀ ਬੜਾ ਜ਼ਰੂਰੀ ਸੀ ਕੰਮ, ਤੇ ਮੈਂ ਕਿਹਾ ਚੱਲ ਅੱਜ ਹੋ ਹੀ ਆਉਣੀ ਆ।
ਕਾਹਦਾ ਕੰਮ ਸੀ?
ਕਿੰਨੇ ਕਿੰਨੇ ਦਿਨਾਂ ਦਾ ਸੋਚਣ ਡਈ ਹਾਂ ਜਾਣ ਜਾਣ ਕਰਨ ਦੀ, ਪਰ ਜਾਇਆ ਨਹੀਂ ਜਾਣ ਡਿਆ।
ਮੈਂ ਆਪ ਆਣ ਕੇ ਵੇਖਣ ਡਿਆ ਆ, ਸਾਰਾ ਘਰ ਉਤਰਾ ਖੁੱਲਾ, ਗੇਟ ਖੁੱਲਾ ਸੀ ਤੇ ਘਰ ਕੋਈ ਵੀ ਨਹੀਂ। ਤੇ ਗਈ ਕਿੱਧਰ ਹੈ ਤੂੰ?
ਡੈਡੀ ਜੀ ਤੁਸੀਂ ਉਹ ਛੱਡੋ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕਦੋਂ ਦੇ ਆਏ ਜੇ?
ਮੈਂ ਤੇ ਹੁਣੇ ਹੀ ਆਇਆ ਹਲੇ।
ਪੰਦਰਾਂ ਵੀਹ ਮਿੰਟ ਹੋਏ ਆ, ਪਰ ਤੂੰ ਕਿਹੜੇ ਵੱਲ ਗਈ ਆ? ਇਹੋ ਜਿਹਾ ਕਿਹੜਾ ਬੰਦਾ ਜਿਹੜੇ?
ਉਹ ਇੱਧਰ ਗਵਾਂਢ ਹੀ ਗਈ ਹਾਂ, ਕੋਈ ਕੰਮ ਹੀ ਜ਼ਰੂਰੀ ਡੈ- ਡੈਡੀ ਜੀ। ਤੇ ਭੁੱਖ ਲੱਗੀ ਜੇ ਰੋਟੀ ਲਿਆਵਾਂ?
ਆਹ ਭੁੱਖ ਲੱਗੀ, ਮੈਂ ਤੇ ਵੇਖਣ ਡਿਆ ਕਿ ਚੱਲ ਰੋਟੀ ਦੋ ਖਾਣਾ ਤੇ ਉੱਥੇ ਹੈ ਹੀ ਨਹੀਂ ਕੁਛ ਵੀ।
ਸਬਜ਼ੀ ਬਣੀ ਆ ਤੇ ਮੈਂ ਨਾ ਵੈਸੇ ਨਮਕੀਨ ਚੌਲ ਵੀ ਬਣਾਏ ਸੀ।
ਨਹੀਂ, ਪਰ ਚੌਲ ਨਹੀਂ ਖਾਣੇ, ਤੈਨੂੰ ਪਤਾ ਜ਼ੁਕਾਮ ਤੇ ਅੱਗੇ ਬੜਾ ਲੱਗਾ ਆ।
ਚਲੋ ਫਿਰ ਮੈਂ ਫੁਲਕੇ ਲਾ ਦਿੰਨੀ ਆ।
ਆਹ ਤੂੰ ਫੁਲਕੇ ਦੋ ਲਾ ਦੇ ਤੇ ਫਿਰ ਮੈਂ ਵੀ ਕੰਮ ਧੰਦਾ ਵੇਖ ਲਾਂ ਡੰਗਰਾਂ ਡੁੰਗਰਾਂ ਦਾ ਬਾਅਦ।
ਹਾਂ ਚਲੋ ਤੁਸੀਂ ਨਾ ਉਨ ਚਿਰ ਕੱਪੜੇ ਚੇਂਜ ਕਰ ਲਓ ਤੇ ਮੈਂ ਫੁਲਕੇ ਲਾ ਦਿੰਨੀ ਆ।
ਚੱਲ ਠੀਕ ਆ।
ਚਲ ਇਦਾਂ ਕਰਦੀ ਆ, ਭਾਬੀ ਦਾ ਜਿਹੜਾ ਸਮਾਨ ਲਿਆਂਦਾ ਨਾ ਫੜਾ ਹੀ ਜਾਂਦੀ ਆ, ਫਿਰ ਘਰੋਂ ਮੁੜ ਕੇ ਆਇਆ ਹੀ ਨਹੀਂ ਜਾਂਦਾ। ਭਾਬੀ ਜੀ।
ਨਵ, ਆ ਜਾ, ਇੱਧਰ ਹੀ ਲੰਘ ਗਿਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਸ਼ੁਕਰ ਆ ਕਿਤੇ ਤੈਨੂੰ ਵੀ ਰਾਹ ਆਇਆ ਸਾਡੇ ਘਰ ਦਾ।
ਰਾਹ ਦੀ ਕੀ ਗੱਲ ਹੈ ਤਾਈ ਜੀ, ਤੁਹਾਨੂੰ ਵੀ ਪਤਾ ਹੀ ਇਦਾਂ ਹੀ ਨਾ ਘਰ ਚੋਂ ਟਾਈਮ ਹੀ ਨਹੀਂ ਲੱਗਦਾ ਹੈਗਾ। ਸਵੇਰੇ ਸਵਖਤੇ ਚੱਲ ਜਾਈਦਾ ਵਾ ਤੇ ਇਦਾਂ ਹੁਣ ਆਈਦਾ, ਵੇਖ ਲਓ ਕਿੰਨਾ ਟਾਈਮ ਹੋ ਗਿਆ ਵਾ। ਫੇਰ ਆਣ ਕੇ ਘਰ ਦਾ ਕੰਮ ਕੁਮ ਕਰਨ ਲੱਗ ਪਈਦਾ ਤੇ ਫੇਰ ਉਥੋਂ ਸਕੂਲ ਤੋਂ ਹੀ ਕਿੰਨੇ ਪ੍ਰੋਜੈਕਟ ਵਗੈਰਾ ਮਿਲ ਜਾਂਦੇ ਨੇ, ਕੋਈ ਉਹਨਾਂ ਨੂੰ ਲਿਸਟ ਬਣਾ ਕੇ ਦੇਣੀ ਹੁੰਦੀ, ਕਦੇ ਕੁਝ ਕਰਨ ਦਾ ਟਾਈਮ ਹੀ ਨਹੀਂ ਲੱਗਦਾ ਆਉਣ ਦਾ।
ਆਹੋ, ਉਹਨਾਂ ਵੀ ਜਿੰਨਾ ਤਨਖਾਹਾਂ ਦੇਣੀਆਂ ਉਹਨਾਂ ਕੰਮ ਵੀ ਤੇ ਲੈਣਾ ਨਾ ਪੂਰਾ।
ਹਾਂਜੀ, ਇਹ ਤੇ ਹੈ ਹੀ ਆ, ਫਿਰ ਤੁਹਾਨੂੰ ਪਤਾ ਹੀ ਆ।
ਆ ਮੈਂ ਵੀ ਸੋਚਣੀ, ਮੈਂ ਕਿਹਾ ਕਿੰਨੇ ਦਿਨ ਹੋ ਗਏ ਨਾ ਆਈ ਨਹੀਂ ਕਿਤੇ ਘਰ ਨੂੰ।
ਠੀਕ ਹੈ, ਤੇ ਭਾਬੀ ਕਿੱਥੇ ਨੇ?
ਉਹ ਗੁਰਲੀਨ ਨਾ ਛੱਤ ਤੇ ਗਈ ਆ, ਪਤਾ ਨਹੀਂ ਕੱਪੜੇ ਕੁੱਪੜੇ ਧੋਤੇ ਹੋਣੇ, ਉਹ ਸੁੱਕਣੇ ਪਾਉਣ ਗਈ ਹੋਣੀ ਆ। ਤੇ ਕੰਮ ਹੀ ਕੋਈ ਉਹਦੇ ਨਾਲ?
ਨਹੀਂ ਨਹੀਂ, ਮੈਨੂੰ ਤੇ ਕੋਈ ਨਹੀਂ ਕੰਮ ਹੈਗਾ। ਉਹ ਨਾ ਮੈਨੂੰ ਫੋਨ ਕਰਨ ਦੇ ਸੀ ਕਿ ਸ਼ਹਿਰੋਂ ਆਉਂਦੇ ਨਾ ਦੁਕਾਨ ਵਾਲੇ ਨੂੰ ਮੈਂ ਕਿਹਾ ਸੀ ਵੀ ਸਮਾਨ ਜਿਹਾ ਲਈ ਆਈ ਤੇ ਉਹ ਫੜੀ ਲਈ ਜੇ ਉਹਨਾਂ ਨੇ ਲਿਆਂਦਾ ਹੋਊਗਾ ਤੇ।
ਆਹੋ, ਦੱਸਣ ਡਈ ਸੀ ਵੀ ਕੁਛ ਲਿਆਉਣ ਵਾਲਾ ਮੇਰਾ।
ਹਾਂਜੀ, ਕਹਿਣ ਦੇ ਸੀ ਕੋਈ ਵਿਆਹ ਵਾ, ਮਾਸੀ ਦੇ ਮੁੰਡੇ ਦਾ ਸ਼ਾਇਦ ਵਿਆਹ ਵਾ।
ਆਹੋ, ਉਹਦੀ ਮਾਸੀ ਦੇ ਮੁੰਡੇ ਦਾ ਵਿਆਹ।
ਆਹੋ, ਤੇ ਕਹਿੰਦੇ ਸੀ ਕਿ ਮੈਂ ਉਦੋਂ ਟੌਪਿਕਸ ਵੇਖਣ ਗਈ ਹਾਂ ਤੇ ਮੈਨੂੰ ਪਸੰਦ ਆਏ ਤੇ ਜਿਹੜਾ ਕਲਰ ਮੈਨੂੰ ਚਾਹੀਦਾ ਸੀ ਉਹ ਕਲਰ ਹੈ ਨਹੀਂ ਸੀ, ਤੇ ਉਹ ਦੁਕਾਨ ਵਾਲਾ ਕਹਿੰਦਾ ਸੀ ਮੈਂ ਲਿਆ ਦਾਂਗਾ, ਤੇ ਅੱਜ ਉਹਨਾਂ ਨੇ ਲਿਆਂਦਾ ਸੀ ਤੇ ਮੈਨੂੰ ਆਂਦੇ ਸੀ ਫੜੀ ਲਿਆਈ ਫਿਰ।
ਅੱਛਾ, ਕੋਈ ਨਹੀਂ, ਆ ਜਾਂਦੀ ਹੈ। ਬਹਿ ਤੂੰ, ਪਾਣੀ ਪੀਣਾ?
ਨਹੀਂ, ਮੈਂ ਪਾਣੀ ਨਹੀਂ ਪੀਣਾ, ਤੇ ਆ ਤੁਸੀਂ ਸਮਾਨ ਲੈ ਹੀ ਲਓ ਹਾਂ, ਰੱਖ ਲਿਓ, ਜਦੋਂ ਆਉਣਗੇ ਤਾਂ ਉਹਨਾਂ ਨੂੰ ਫੜਾ ਦਿਓ।
ਤੇ ਕੋਈ ਗੱਲ ਨਹੀਂ, ਦੋ ਮਿੰਟ ਬਹਿ ਜਾ, ਆਉਣੀ ਵਾਲੀ ਹੋਣੀ, ਨਾਲੇ ਤੇਰੇ ਸਾਹਮਣੇ ਵੇਖ ਲੂਗੀ ਵੀ ਪਸੰਦ ਵਾ ਉਹਨੂੰ, ਤੇ ਨਾਲੇ ਪੈਸੇ ਪੂਹੇ ਜਿੰਨੇ ਦੇ ਆਏ ਤੇ ਉਹ ਉਹ ਲੈ ਜੀ। ਤੇ ਮੇਰੀ ਗੱਲ ਸੁਣ, ਸਮਨ ਆਈ ਸੀ।
ਅੱਛਾ।
ਆਹੋ, ਤੇ ਉਹ ਤੇ ਐਵੇਂ ਬਿਨਾਂ ਗੱਲਾਂ ਤੋਂ ਹੀ ਮੇਰੇ ਨਾਲ ਲੜ ਕੇ, ਬੜਾ ਹੀ ਲੜ ਕੇ ਗਈ, ਬੜਾ ਬੋਲ ਬਾਲ ਕੇ ਗਈ। ਮੈਂ ਤੇ ਗਾੜੀ ਸਗੋਂ ਚੁੱਪ ਹੀ ਕੀਤੀ ਰਹੀ ਆ।
ਕਿਉਂ ਲੜ ਕੇ ਕਿਹੜੀ ਗੱਲੋਂ ਗਈ ਉਹ?
ਆਂਦੀ ਆ ਵੀ ਤੁਸੀਂ ਨਾ ਕਿਸੇ ਨਾਲ ਗੱਲਾਂ ਕਰਦੇ ਜੇ ਕਿ ਨਵ ਦਾ ਰਿਸ਼ਤਾ ਤੜਾਉਣਾ, ਮੈਂ ਖੁਸ਼ ਨਹੀਂ ਹੈਗੀ। ਤੇ ਦੱਸ ਭਲਾ ਮੈਂ ਖੁਸ਼ ਨਹੀਂ ਹੈਗੀ? ਪਤਾ ਨਹੀਂ ਝੂਠ ਹੀ ਕਿੱਥੋਂ ਬਣਾ ਲੈਂਦੀ ਹੈ ਕਿ ਤੁਸੀਂ ਲੋਕਾਂ ਨਾਲ ਗੱਲਾਂ ਕਰਦੇ ਜੇ।
ਉਦਾਂ ਵੈਸੇ ਤਾਈ ਜੀ ਪਤਾ ਤੇ ਲੱਗਾ ਸੀ ਸਾਨੂੰ ਇਸ ਗੱਲ ਦਾ, ਮੈਨੂੰ ਵੀ ਪਤਾ ਸੀ ਇਹ ਚੀਜ਼ ਦਾ, ਤੇ ਉਹਨੂੰ ਤੇ ਮੈਂ ਕਿਹਾ ਸੀ ਵੀ ਨਾ ਗੱਲ ਕਰੀ, ਉਹ ਵੀ ਨਾ ਟਲਦੀ ਨਹੀਂ ਹੈਗੀ। ਤੁਹਾਨੂੰ ਪਤਾ ਤੇ ਹੈਗਾ ਵਾ ਉਹਦਾ, ਜੋ ਕਿਸੇ ਗੱਲ ਦੇ ਮਗਰ ਪੈ ਜੇ ਨਾ, ਉਹਨੂੰ ਹੁੰਦਾ ਕਿ ਮੈਂ ਛੇਤੀ ਛੇਤੀ ਅਗਲੇ ਨਾਲ ਜਾ ਕੇ ਗੱਲ ਕਰ ਹੀ ਲਵਾਂ, ਭਾਵੇਂ ਅਗਲੇ ਨੂੰ ਗੁੱਸਾ ਹੀ ਲੱਗੇ।
ਆਂਦੇ ਜਿਹੜਾ ਤੁਹਾਡੇ ਨਾਲ ਗੱਲਾਂ ਕਰਕੇ ਜਾਂਦਾ ਨਾ, ਜਿੰਨਾ ਨਾਲ ਤੁਸੀਂ ਗੱਲਾਂ ਕਰਦੇ, ਉਹ ਸਾਡੇ ਨਾਲ ਜਾ ਕੇ ਕਰਦਾ। ਹੁਣ ਕੀ ਪਤਾ ਇਹਦੇ ਨਾਲ ਕੌਣ ਗੱਲਾਂ ਕਰਦਾ। ਨਾਲੇ ਨਵਦੀਪ, ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਈਦਾ ਹੁੰਦਾ, ਲੋਕ ਤੇ ਲੜਾਉਂਦੇ ਆ।
ਹਾਂਜੀ ਤਾਈ ਜੀ, ਤੁਹਾਡੀ ਗੱਲ ਤੇ ਉਦਾਂ ਸਹੀ ਹੈ, ਐਵੇਂ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਉਹਨਾਂ ਨੂੰ ਤੇ ਹੁੰਦਾ ਵਾ ਕਿ ਦੋ ਪਰਿਵਾਰ ਵਾ ਆਪਸ ਵਿੱਚ ਰਲ ਮਿਲ ਕੇ ਨਾ ਹੀ ਖਾਣ ਤੇ ਸਗੋਂ ਚੰਗਾ ਵਾ, ਆਪਸ ਵਿੱਚ ਇਹਨਾਂ ਦਾ ਬੋਲਚਾਲ ਨਾ ਹੋਏ ਤੇ ਅਸੀਂ ਇਹਨਾਂ ਨੂੰ ਆਪਸ 'ਚ ਹੀ ਲੜਾਉਂਦੇ ਰਹੀਏ। ਤੇ ਕੋਈ ਨਹੀਂ, ਮੈਂ ਉਹਦੇ ਨਾਲ ਕਰਾਂਗੀ ਗੱਲ, ਉਹਨੂੰ ਮੈਂ ਸਮਝਾਵਾਂਗੀ ਵੀ ਤੂੰ ਏਦਾਂ ਦੀ ਗੱਲ ਨਾ ਕਰਿਆ ਕਰ। ਤੇ ਨਾਲੇ ਉਹਦੇ ਗੁੱਸੇ ਦਾ ਤੇ ਤੁਹਾਨੂੰ ਪਤਾ ਹੀ ਹੈ, ਉਹ ਤੇ ਜੇ ਕਿਤੇ ਮੇਰੇ ਨਾਲ ਲੜ ਪਏ ਨਾ, ਮੈਨੂੰ ਨਹੀਂ ਬਖਸ਼ਦੀ ਹੈਗੀ।
ਇੱਥੇ ਵੀ ਆਣ ਕੇ ਬੜਾ ਹੀ ਬੋਲਦੀ ਰਹੀ, ਬੜਾ ਹੀ ਬੋਲਦੀ ਰਹੀ, ਅਸੀਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਉਹ ਵਾਜੇ ਆ। ਮੈਂ ਤੇ ਚੁੱਪ ਹੀ ਕੀਤੀ ਰਹੀ ਅੱਗੇ ਸਗੋਂ।
ਵੈਸੇ ਤਾਈ ਜੀ ਗੁੱਸਾ ਨਾ ਕਰਿਓ, ਓਦਾਂ ਕੋਈ ਨਾ ਕੋਈ ਗੱਲ ਘਰੋਂ ਨਿਕਲੇ ਤੇ ਫੇਰ ਹੀ ਕੋਈ ਦੱਸਦਾ ਵਾ ਆਣ ਕੇ। ਤੇ ਉਹ ਤੁਸੀਂ ਹੁਣ ਮੈਨੂੰ ਸਮਝਾਉਂਦੇ ਵੀ ਐਵੇਂ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਤੇ ਮੈਂ ਮੈਂ ਵੀ ਤੁਹਾਨੂੰ ਇਹੋ ਚੀਜ਼ ਕਹਿਣ ਦੀ ਆ ਵੀ ਐਵੇਂ ਕਿਸੇ ਨੂੰ ਆਪਣੇ ਘਰ ਦੀਆਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ। ਜੇ ਮਨ ਵਿੱਚ ਕੋਈ ਗੱਲ ਹੋਏ ਨਾ ਤੇ ਬੰਦਾ ਸਗੋਂ ਸਿੱਧੀ ਜਾ ਕੇ ਕਰ ਲੇ।
ਆ ਗਈ ਆ ਨਵ?
ਹਾਂਜੀ ਭਾਬੀ ਜੀ, ਆਣਾ ਤੁਹਾਡਾ ਸਮਾਨ ਲੈ ਹੀ ਲਊ ਆਪਣਾ।
ਕੋਈ ਗੱਲ ਨਹੀਂ ਨਵ, ਤੂੰ ਉੱਥੇ ਬਹਿ, ਮੈਂ ਪਾਣੀ ਲੈ ਕੇ ਆਈ। ਕੋਈ ਗੱਲ ਨੀ, ਫਿਰ ਵੇਖ ਲੈਨੇ ਕਿੱਦਾਂ ਦੇ ਆ।
ਪਾਣੀ ਪਾਣੀ ਨਹੀਂ ਮੈਂ ਪੀਣਾ ਹੈਗਾ, ਤੁਸੀਂ ਵੇਖ ਲਓ, ਕਹਿੰਦੇ ਪੁੱਛ ਕੇ ਤੇ ਦੱਸ ਦਿਓ ਵੀ ਠੀਕ ਹੈ, ਇਹੀ ਕਲਰ ਚਾਹੀਦਾ ਵਾ।
ਨਵ, ਤੂੰ ਬਹਿ ਜਾ, ਮੈਂ ਆਈ ਇੱਕ ਮਿੰਟ।
ਠੀਕ ਹੈ ਭਾਬੀ ਜੀ। ਇਹ ਵਾ ਕਿ ਹੁਣ ਉਹੀ ਕਲਰ ਹੋਏ ਜਿਹੜੇ ਇਹਨਾਂ ਨੇ ਮੰਗਵਾਏ ਸੀ, ਇਹ ਨਾ ਹੋਏ ਫੇਰ ਮੈਨੂੰ ਕਹਿਣਗੇ ਵਾਪਸ ਕਰ ਆਈ। ਕਈ ਵਾਰੀ ਨਾ ਮੇਰਾ ਟਾਈਮ ਹੀ ਨਹੀਂ ਲੱਗਦਾ ਫਿਰ ਇੱਧਰ ਉੱਧਰ ਜਾਣ ਦਾ ਵੀ।
ਵੇਖ ਲੈ ਕਿੰਨੀ ਚੰਗੀ ਆ, ਇੱਕੋ ਹੀ ਫੋਨ ਕੀਤਾ ਵਾ ਤੇ ਉਸੇ ਵੇਲੇ ਲੈ ਕੇ ਆ ਗਈ ਆ।
ਲੈ ਭਾਬੀ ਜੀ, ਪਾਣੀ ਰਹਿਣ ਦੇਣਾ ਸੀ, ਮੈਂ ਘਰੇ ਜਾ ਕੇ ਪੀ ਲੈਣਾ ਸੀ।
ਤੇ ਇਹ ਵੀ ਨਵ ਤੇਰਾ ਆਪਣਾ ਹੀ ਘਰ ਆ, ਫੜ ਪਾਣੀ ਪੀ। ਸ਼ੁਕਰ ਆ ਨਵ, ਤੂੰ ਵੀ ਕਿਤੇ ਪਾਜਣਾ ਆਈ ਆ, ਉਦਾਂ ਤਾਂ ਆਉਂਦੀ ਨਹੀਂ ਹੈਗੀ।
ਭਾਬੀ ਜੀ ਫਿਰ ਤੁਹਾਨੂੰ ਵੀ ਪਤਾ ਕੰਮ ਹੀ ਹੁਣ ਮੇਰਾ ਏਦਾਂ ਦਾ ਵਾ, ਟਾਈਮ ਹੀ ਨਹੀਂ ਲੱਗਦਾ ਹੈਗਾ, ਤਾਂ ਕਰਕੇ ਫਿਰ ਆਇਆ ਨਹੀਂ ਜਾਂਦਾ। ਕੋਈ ਨਹੀਂ, ਤੁਸੀਂ ਗੁੱਸਾ ਨਾ ਕਰੋ, ਆਵਾਂ ਕਰਾਂਗੇ ਹੁਣ ਮੈਂ।
ਨਹੀਂ ਨਵ, ਮੈਂ ਗੁੱਸਾ ਨਹੀਂ ਕਰਦੀ, ਮੈਂ ਉਦਾਂ ਆਨੀ ਹਾਂ ਵੀ ਨਵ ਨੇ ਨਹੀਂ ਆਉਣਾ ਹਟਣਾ, ਪਰ ਤੂੰ ਵੇਖ ਲਾ ਉਹ ਕੰਮ ਕਰਨ ਦੀ ਨਾ, ਕੰਮ 'ਚ ਬਿਜ਼ੀ ਹੋ ਗਈ ਤੇ ਹੁਣ ਚੇਤਾ ਭੁੱਲ ਗਿਆ ਸਾਡਾ।
ਨਹੀਂ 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 ਨਹੀਂ, ਚੇਤਾ ਕਿਹੜੀ ਗੱਲੋਂ ਭੁੱਲਣਾ ਵਾ, ਆਪਣਿਆਂ ਦਾ ਵੀ ਕਦੇ ਚੇਤਾ ਭੁੱਲਦਾ ਵਾ। ਉਦਾਂ ਨਾ ਵੈਸੇ ਦੋ ਕੁ ਛੁੱਟੀਆਂ ਹੈ ਸਹੀ ਹੀ ਦੀਵਾਲੀ ਕਰਕੇ, ਤੇ ਇਹ ਵਾ ਕਿ ਉਦੋਂ ਇਹ ਸਫਾਈਆਂ ਸਫੂਈਆਂ ਕਰਦੀਆਂ ਰਹੀਆਂ ਤੇ ਤਾਂ ਕਰਕੇ ਨਹੀਂ ਆਇਆ ਗਿਆ। ਤੇ ਹੁਣ ਵੀ ਮੈਂ ਪਹਿਲਾਂ ਲੰਘ ਜੀ ਲੱਗੀ ਹਾਂ ਤੇ ਫਿਰ ਮੈਂ ਚਲ ਭਾਬੀ ਨੂੰ ਫੜਾ ਹੀ ਜਾਂਦੀ, ਫਿਰ ਮੇਰੇ ਤੋਂ ਘਰੋਂ ਆਇਆ ਨਹੀਂ ਜਾਣਾ, ਨਾਲੇ ਵੇਖ ਲੈਣਗੇ ਵੀ ਇਹੀ ਮੰਗਵਾਏ ਸੀ ਉਹਨਾਂ ਨੇ।
ਦੁਕਾਨ ਤੇ ਦੁਕਾਨ ਤੇ ਹੀ ਮਿਲ ਗਿਆ ਸੀ ਉਹ?
ਹਾਂਜੀ ਮਿਲ ਗਿਆ ਸੀ ਮੈਨੂੰ, ਪਹਿਲਾਂ ਤੇ ਦੁਕਾਨ ਲੱਭੀ ਨਹੀਂ, ਮੈਂ ਕਿਹਾ ਪਤਾ ਨਹੀਂ ਕਿਹੜੀ ਦੁਕਾਨ ਤੋਂ ਲੈ ਕੇ ਆਏ ਨੇ। ਗੱਲ ਕਰਨ ਦੇ ਸੀ ਵੀ ਲੈ ਕੇ ਆਉਣੇ ਆ, ਵੇਖ ਲਓ, ਕਹਿੰਦੇ ਸੀ ਪੁੱਛ ਲਿਓ ਵੀ ਇਹੀ ਕਲਰ ਆ।
ਆ ਵੇਖ ਲਓ।
ਹਾਂ ਨਵ, ਇਹੋ ਹੀ ਕਲਰ ਆ, ਸੂਟ ਨਾਲ ਦਾ ਹੀ ਆ ਮੇਰੇ। ਉਦਣ ਮੈਂ ਵੇਖੇ ਤੇ ਉਦਣ ਮਿਲੇ ਨਹੀਂ ਹੈਗੇ।
ਠੀਕ ਆ।
ਹਾਂ, ਸੋਹਣਾ, ਤੂੰ ਦੱਸ ਸੋਹਣਾ ਹੀ
ਉਦਾਂ ਨਾ ਹੋਰ ਵੀ ਹੈਗੇ ਸੀ ਤੇ ਕਹਿੰਦੇ ਸੀ ਕਿ ਆਹ ਵਾਲਾ ਉਹਨਾਂ ਨੇ ਸਪੈਸ਼ਲ ਮੰਗਵਾਇਆ ਵਾ, ਤੇ ਫਿਰ ਮੈਂ ਕਿਹਾ ਜਿਹੜਾ ਉਹਨਾਂ ਨੇ ਮੰਗਵਾਇਆ ਤੁਸੀਂ ਮੈਨੂੰ ਉਹੀ ਦਿਓ। ਉਦਾਂ ਦੂਜੇ ਵੀ ਬੜੇ ਸੋਹਣੇ ਸੋਹਣੇ ਸੀ।
ਹੈ ਤੇ ਸਹੀ ਨਾ, ਮੈਂ ਵੀ ਵੇਖੇ ਸੀ। ਉਹ ਨਾ ਮੇਰੇ ਸੂਟ ਨਾਲ ਨਹੀਂ ਮੈਚ ਕਰਦੇ, ਤੇ ਇਹ ਵੀ ਸੂਟ ਨਾਲ ਦੇ ਹੁਣ ਤਾਂ ਸੋਹਣੇ ਲੱਗਦੇ ਆ।
ਹਾਂਜੀ, ਇਹ ਤੇ ਗੱਲ ਹੈਗੀ ਆ। ਉਦਾਂ ਨਾ ਵੈਸੇ ਉਹ ਹੈ ਤੇ ਬੜੇ ਸੋਹਣੇ ਸੀ, ਪਰ ਨਾ ਹੈਵੀ ਬੜੇ ਸੀ, ਤੇ ਆਹ ਹੈਵੀ ਲਾਈਟ weight ਆ, ਭਾਵੇਂ ਸਾਰਾ ਦਿਨ ਪਾ ਛੱਡੋ।
ਆਹੋ, ਤੇ ਜੇ ਕਿਤੇ ਤੁਸੀਂ ਵੀ ਪਾਉਣੇ ਹੋਊਗੇ ਤੇ ਲੈ ਜਾਇਓ, ਮੇਰੇ ਕੋਲ ਹੋਰ ਵੀ ਸੈੱਟ ਬੜੇ ਪਏ ਆ।
ਕੋਈ ਗੱਲ ਨਹੀਂ ਭਾਬੀ ਜੀ, ਆ ਲਓ ਰੱਖ ਲਓ, ਸਾਂਭ ਲਓ ਇਹਨਾਂ ਨੂੰ। ਇਹ ਵਾ ਕਿ ਇਹਨਾਂ ਨੂੰ ਪਤਾ ਕੀ ਕਰਿਓ, ਉਹ ਇੱਕ ਰੈਪਰ ਜਿਹਾ ਹੁੰਦਾ ਨਾ, ਉਹਦੇ ਵਿੱਚ ਲਵੇਟ ਕੇ ਰੱਖਿਓ, ਫਿਰ ਇਹ ਕਾਲੇ ਨਹੀਂ ਹੁੰਦੇ।
ਤੇ ਕਿ ਠੀਕ ਆ, ਤੇ ਕਿੰਨੇ ਪੈਸੇ?
ਪੈਸੇ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ।
ਨਹੀਂ ਨਾ ਵੇ, ਏਦਾਂ ਚੰਗੇ ਨਹੀਂ ਲੱਗੀਦਾ, ਤੂੰ ਬਹਿ ਤੇ ਮੈਂ ਲੈ ਕੇ ਆਉਂਦੀ ਆ।
ਨਾ ਭਾਬੀ ਜੀ, ਨਹੀਂ ਨਹੀਂ, ਪੈਸੇ ਇਹ ਕਿਤੇ ਕਿੰਨੇ ਕੁ ਮਹਿੰਗੇ ਆ।
ਇੰਨਾ ਹੀ ਇੰਨਾ ਹੀ ਬੜਾ ਵਾ ਜਿਹੜੇ ਤੂੰ ਮੈਨੂੰ ਲਿਆ ਤੇ ਆ। ਮੈਂ ਇੱਕ ਵਾਰੀ ਫੋਨ ਕੀਤਾ ਚੇਚਾ, ਤੂੰ ਫੇਰ ਮੁੜ ਕੇ ਗਈ ਆ।
ਕੋਈ ਗੱਲ ਨਹੀਂ, ਪੈਸੇ ਨਹੀਂ ਮੈਂ ਲੈਣੇ ਹੈਗੇ।
ਨਹੀਂ ਨਾ ਵੇ, ਏਦਾਂ ਨਹੀਂ।
ਨਹੀਂ, ਫਿਰ ਤੁਸੀਂ ਮੇਰੇ ਨਾਲ ਪਿਆਰ ਨਹੀਂ ਕਰਦੇ? ਤੁਸੀਂ ਫਿਰ ਸਾਨੂੰ ਆਪਣਾ ਨਹੀਂ ਨਾ ਸਮਝਦੇ ਹੈਗੇ, ਉਦਾਂ ਤੁਸੀਂ ਕਹਿੰਦੇ ਤੇਰਾ ਆਪਣਾ ਘਰ ਵਾ।
ਪਿਆਰ ਤੇ ਆਪਣੇ ਸਮਝਦੇ ਆ, ਪਰ ਇਹ ਥੋੜਾ ਗੱਲ ਆ ਵੀ ਏਦਾਂ ਕਰਨਾ ਚਾਹੀਦਾ ਵਾ। ਅੱਗੇ ਤੇ ਮੈਂ ਫਿਰ ਚੀਜ਼ ਨਹੀਂ ਮੰਗਾਇਆ ਕਰਨੀ ਕੋਈ।
ਨਹੀਂ ਭਾਬੀ, ਜਦੋਂ ਤੁਸੀਂ ਆਪ ਲਿਆ ਕੇ ਦਿੰਦੇ ਹੋ ਕੋਈ ਚੀਜ਼, ਉਦੋਂ ਤੁਸੀਂ ਸਾਡੇ ਤੋਂ ਪੈਸੇ ਲੈਂਦੇ ਨਹੀਂ ਹੋ, ਤੇ ਹੁਣ ਮੈਂ ਨਹੀਂ ਇਹਦੇ ਪੈਸੇ ਲੈਣੇ। ਬੇਸ਼ੱਕ ਗਾਂਹ ਮੈਂ ਕੋਈ ਚੀਜ਼ ਲੈ ਕੇ ਦੇਵਾਂਗੀ ਨਾ ਤੇ ਉਹਦੇ ਮੈਨੂੰ ਦੇ ਦਿਓ, ਨਾਲੇ ਹੁਣ ਮੈਂ ਕਮਾਈ ਕਰਦੀ ਆ।
ਨਾ ਨਵ, ਤੂੰ ਤਾਂ ਵਾਰੀਆਂ ਲਾਉਣ ਡਈ ਆ ਵੀ ਭਾਬੀ ਤੂੰ ਲੈ ਕੇ ਦਿੱਤੀ ਤੇ ਮੈਂ ਵੀ ਚੀਜ਼ ਲੈ ਕੇ ਦੇਣੀ ਆ।
ਨਹੀਂ ਨਹੀਂ, ਵਾਰੀਆਂ ਕਿਹੜੀਆਂ ਲਾਉਣੀਆਂ, ਮੈਂ ਕਿਹੜੇ ਆਪਣੇ ਆਪ ਲਿਆ ਕੇ ਦਿੱਤੇ ਆ? ਤੇ ਤੁਸੀਂ ਮੈਨੂੰ ਫੋਨ ਕਰਤਾ ਤੇ ਮੈਂ ਤਾਂ ਲਿਆਂਦੇ ਨੇ, ਉਦਾਂ ਮੈਂ ਕਿਹੜੇ ਲਿਆਉਂਦੀ ਹਾਂ।
ਇਹ ਤੇ ਚ- ਤੇਰੇ ਵੀਰ ਨੇ ਮੈਨੂੰ ਗੁੱਸੇ ਹੋਣਾ ਵਾ, ਉਹਨੇ ਕਹਿਣਾ ਫਿਰ ਕੁੜੀ ਨੂੰ ਪੈਸੇ ਨਹੀਂ ਦਿੱਤੇ, ਉਹਨੇ ਕਹਿਣਾ ਮੈਂ ਆਪੇ ਫੜ ਲਿਆਉਣੇ ਜੇ ਉਹਨੇ ਨਹੀਂ ਪੈਸੇ ਲੈਣੇ।
ਤੁਸੀਂ ਤੁਸੀਂ ਵੀਰ ਜੀ ਨੂੰ ਦੱਸਣਾ ਹੀ ਕਿਹੜੀ ਗੱਲੋਂ ਆ। ਕੋਈ ਨਹੀਂ, ਤੁਸੀਂ ਚੁੱਪ ਕਰਕੇ ਰੱਖੋ।
ਕਿਉਂ ਨਹੀਂ ਦੱਸਣਾ? ਤੇ ਤੂੰ ਬਹਿ, ਚਾਹ ਬਣਾਵਾਂ ਮੈਂ।
ਨਹੀਂ ਭਾਬੀ ਜੀ, ਚਾਹ ਨਹੀਂ ਮੈਂ ਪੀਣੀ, ਹੁਣ ਮੈਂ ਚੱਲਦੀ ਆ।
ਅਮ, ਕੋਈ ਗੱਲ ਨੀ, ਜਾਣਾ ਕਿੱਥੇ, ਤੂੰ ਬਹਿ ਤੇ ਨਾਲੇ ਰੋਟੀ ਖਾ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਘਰੇ
ਸਬਜ਼ੀ ਬਣੀ, ਮੈਂ ਫੁਲਕੇ ਲਾ ਲਿਆਉਣੀ ਆ।
ਘਰੇ ਜਾ ਕੇ ਮੈਂ ਖਾ ਲਾਂਗੀ। ਹੋਰ ਦੋ ਮਿੰਟ ਮੈਂ ਨਾਨਾ ਘਰ ਗਈ, ਸਮਨ ਦਾ ਫੋਨ ਆ ਜਾਣਾ ਵੀ ਦੀਦੀ ਕਿੱਥੇ ਰਹਿ ਗਏ ਹੋ।
ਉਹ ਸਮਨ ਨੂੰ ਇੱਥੇ ਬੁਲਾ ਲੈਨੇ ਆ।
ਕੋਈ ਗੱਲ ਨਹੀਂ, ਚਲੋ ਠੀਕ ਹੈ, ਮੈਂ ਨਾ ਹੁਣ ਚੱਲਦੀ ਆ।
ਹਾਂ, ਕਮਲੀ ਜੀ ਚਲ ਗਈ ਆ। ਮੈਂ ਕਿਹਾ ਵੀ ਸਹੀ ਆ, ਨਾ ਚਾਹ ਪੀਤੀ ਆ ਤੇ ਨਾ ਰੋਟੀ ਖਾਧੀ ਆ, ਐਵੇਂ ਗੱਲਾਂ ਹੀ ਕਰਕੇ ਚਲ ਗਈ ਆ।
ਆ ਗਈ ਦੀਦੀ? ਨਾਲੇ ਉਰੇ ਆਓ, ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਦੱਸ, ਕਿਹੜੀ ਗੱਲ ਦੱਸਣੀ ਆ?
ਅੱਜ ਮੈਂ ਤਾਈ ਘਰੇ ਗਈ ਹਾਂ।
ਉਹ ਤੇ ਮੈਨੂੰ ਵੀ ਪਤਾ ਵਾ, ਸਮਨ ਏਦਾਂ ਬੋਲੀਦਾ ਹੁੰਦਾ ਵਾ, ਤੂੰ ਤੇ ਗੱਲਾਂ ਹੀ ਬੜੀਆਂ ਕਰਕੇ ਆਈ ਉਹਨਾਂ ਨੂੰ।
ਦੀਦੀ, ਉਹਨਾਂ ਨੇ ਫਿਰ ਵੀ ਨਹੀਂ ਤਾਈ ਟਲੀ ਵੇਲੋ, ਉਹਨੇ ਪਤਾ ਨਹੀਂ ਕੀ ਬਣਾ ਚੜਾ ਕੇ ਤੁਹਾਨੂੰ ਫੇਰ ਗੱਲਾਂ ਦੱਸਤੀਆਂ ਵਾ। ਕੀ ਕਹਿੰਦੀ ਤਾਈ?
ਕਹਿਣਾ ਕੀ ਸੀ, ਜੋ ਤੂੰ ਉਹਨਾਂ ਨੂੰ ਸੁਣਾ ਕੇ ਆਈ ਆ ਉਹ ਗੱਲਾਂ ਉਹ ਮੈਨੂੰ ਕਹਿਣ ਦੇ ਸੀ।
ਮੈਂ ਕੀ ਕਿਹਾ ਸੀ? ਮੈਂ ਜੋ ਵੀ ਕਿਸ ਕਹਿ ਕੇ ਆਈ, ਸੱਚ ਕਹਿ ਕੇ ਆਈ, ਮੈਂ ਕਿਹੜਾ ਝੂਠ ਬੋਲ ਕੇ ਆਈ ਕੋਈ?
ਚੱਲ ਇੰਨਾ ਨਹੀਂ ਬੋਲੀਦਾ ਹੁੰਦਾ, ਤੈਨੂੰ ਮੈਂ ਕਿਹਾ ਸੀ ਵੀ ਹੁਣ ਨਾ ਕੋਈ ਗੱਲ ਕਰੀ, ਤੂੰ ਫੇਰ ਵੇਖ ਲੈ ਜਾ ਕੇ ਤੇ ਗੱਲਾਂ ਕਾਹਦੀਆਂ ਆਈ ਉਹਨਾਂ ਨੂੰ।
ਵੈਸੇ ਨਾ ਦੀਦੀ, ਤਾਈ ਵਾਲੀ ਵੀ ਨਾ ਹੱਦ ਹੀ ਆ, ਚੇਚਾ ਵੇਲੋ ਤੁਹਾਨੂੰ ਆਵਾਜ਼ ਮਾਰ ਕੇ ਤੇ ਦੱਸਿਆ।
ਉਹਨਾਂ ਨੇ ਨਹੀਂ ਮੈਨੂੰ ਸੱਦਿਆ, ਭਾਬੀ ਨੇ ਨਾ ਕੋਈ ਮੇਰੇ ਤੋਂ ਸਮਾਨ ਮੰਗਾਇਆ ਸੀ ਤੇ ਮੈਂ ਕਿਹਾ ਚੱਲ ਫੜਾ ਹੀ ਜਾਂਦੀ ਆ, ਮੁੜ ਕੇ ਘਰੋਂ ਫੇਰ ਨਹੀਂ ਨਿਕਲਿਆ ਜਾਂਦਾ। ਮੈਂ ਤੇ ਉਹ ਫੜਾਉਣ ਗਈ ਹਾਂ ਤੇ ਭਾਬੀ ਛੱਤ ਤੇ ਗਏ ਸੀ ਤੇ ਤਾਈ ਅੰਦਰ ਬੈਠੇ ਤੇ ਮੁੜ ਕੇ ਮੈਨੂੰ ਕਹਿਣ ਲੱਗ ਪਈ ਕਿ ਸਮਣ ਆਈ ਸੀ ਤੇ ਮੇਰੇ ਨਾਲ ਬੜਾ ਹੀ ਲੜ ਕੇ ਗਈ।
ਮੈਂ ਤੇ ਕੋਈ ਲੜ ਕੇ ਨਹੀਂ ਆਈ, ਮੈਂ ਤੇ ਤਾਈ ਨੂੰ ਬਸ ਇਹ ਸਮਝਾ ਕੇ ਆਈ ਆ ਕਿ ਤਾਈ ਤੁਹਾਨੂੰ ਮਾਂ ਬਣਨਾ ਚਾਹੀਦਾ ਵਾ ਤੇ ਐਵੇਂ ਹੱਥ ਦੇ ਪਿੱਛੇ ਹੱਥ ਧੋ ਕੇ ਪਏ ਜੇ ਨਾ ਪਓ। ਤੇ ਉਹਨੇ ਕੀ ਪਤਾ ਅੱਗੋਂ ਤੁਹਾਨੂੰ ਕੀ ਕੀ ਦੱਸਿਆ ਤੇ ਕੀ ਕੀ ਨਹੀਂ ਦੱਸਿਆ।
ਦੱਸਿਆ ਤੇ ਕੁਝ ਨਹੀਂ, ਉਹਨਾਂ ਨੇ ਸਿਰਫ ਇੰਨਾ ਹੀ ਕਿਹਾ ਵੀ ਬੜਾ ਬੋਲ ਕੇ ਗਈ ਹੈ, ਹੋਰ ਉਹਨਾਂ ਨੇ ਕੀ ਕਹਿਣਾ ਸੀ ਸਮਣ।
ਵੈਸੇ ਨਾ ਦੀਦੀ ਤਾਈ ਟਲਦੀ ਨਹੀਂ ਆ ਵੇਲੋ, ਇੰਨਾ ਮੈਂ ਸਮਝਾ ਕੇ ਆਈ, ਇੰਨਾ ਮੇਰਾ ਸ- ਆਣ ਕੇ ਸੱਚੀ ਸਿਰ ਪੀੜ ਹੋਣ ਡਿਆ ਸੀ ਤਾਈ ਨਾਲ ਜਿੰਨਾ ਖੱਪ ਕੇ ਆਈ ਆ, ਫੇਰ ਵੀ ਵੇਲੋ ਤਾਈ ਨੇ ਕੋਈ ਨਾ ਤੁਹਾਨੂੰ ਚੁਗਲੀ ਕਰ ਹੀ ਦਿੱਤੀ ਆ।
ਤੈਨੂੰ ਪਤਾ ਤੇ ਹੈਗਾ ਵੇ ਅੱਗੇ ਇੰਨੇ ਚਿਰ ਦੇ ਸਮਝਾਉਂਦੇ ਉਦੋਂ ਤੋਂ ਨਹੀਂ ਉਹਨਾਂ ਨੇ ਸਮਝ ਲੱਗੀ ਤੇ ਹੁਣ ਸਮਝ ਲੱਗ ਜਾਣੀ ਸੀ। ਕਰਨ ਦੇ ਹਾਂ ਜੋ ਕਰਦੇ ਨੇ, ਉਹਨਾਂ ਦੇ ਕਿਆ ਕੀ ਹੋਣਾ ਵਾ, ਜਿੰਨਾ ਚਿਰ।
ਇੱਕ ਗੱਲ ਇੱਕ ਗੱਲ ਤੇ ਮੈਨੂੰ ਸਮਝ ਲੱਗ ਗਈ ਆ ਕਿ ਮੁੱਢਾਂ ਦੇ ਵਿਗੜੇ ਨਾ ਕਦੀ ਸੁਧਰਦੇ ਨਹੀਂ ਹੁੰਦੇ।
ਆਹੋ ਤੇ ਫਿਰ ਤੂੰ ਜਾਣ ਕੇ ਬੁੱਝ ਗਈ ਨਾ ਉੱਥੇ ਜਾ ਕੇ ਸਿਰ ਖਪਾਉਣੀ ਆ ਆਪਣਾ। ਜਿਹੜਾ ਕੋਈ ਗੱਲਾਂ ਕਰਦਾ ਕਰਨ ਦਿਆ ਕਰ, ਪਰਵਾਹ ਨਹੀਂ ਕਰਨੀ ਕਿਸੇ ਦੀ, ਵਾਹਿਗੁਰੂ ਦੇ ਬਸ ਭਰੋਸਾ ਰੱਖਣਾ ਵਾ। ਅੱਗੇ ਵੀ ਮਹਾਰਾਜ ਦਾ ਨਾਂ ਲੈ ਕੇ ਅਸੀਂ ਹਰ ਇੱਕ ਪਾਸੇ ਤੁਰਦੇ ਆ ਨਾ, ਵਾਹਿਗੁਰੂ ਸਾਡਾ ਸਾਥ ਦੇਂਦੇ ਆ ਨਾ, ਜੋ ਮਰਜ਼ੀ ਕਰਦਾ ਰਹੇ ਹਾਂ ਕੋਈ।
ਹੂੰ ਇਹੀ ਤੇ ਗੱਲਾਂ ਮੈਂ ਤਾਈ ਨੂੰ ਕਹਿ ਕੇ ਆਈ ਹਾਂ ਵੀ ਤਾਈ ਜੋ ਪ੍ਰਮਾਤਮਾ ਕਰਦਾ ਉਹੀ ਹੁੰਦਾ, ਜੋ ਕਿਸਮਤ 'ਚ ਲਿਖਿਆ ਹੁੰਦਾ ਨਾ ਹਰੇਕ ਨੂੰ ਉਹੀ ਮਿਲਣਾ ਆ, ਤੇ ਤੂੰ ਐਵੇਂ ਨਾ ਬੁਰੀ ਨਾ ਬਣਿਆ ਕਰ, ਸਗੋਂ ਨਾ ਮਾਂ ਬਣ ਕੇ ਰਹਿ, ਸਗੋਂ ਸਿਫਤਾਂ ਖੱਟੇਂਗੀ, ਤੇ ਜੇ ਤੂੰ ਏਦਾਂ ਕਰਦੀ ਹੈ ਤੇ ਬਦਨਾਮੀ ਖੱਟਣੀ ਆ, ਪਰ ਉਹਨੂੰ ਨਹੀਂ ਪਤਾ ਲੱਗਦਾ ਕੁਛ।
ਉਹੀ ਨਾ। ਮੈਂ ਮੈਂ ਵੀ ਉਹਨਾਂ ਨੂੰ ਇਹੋ ਗੱਲ ਹੀ ਸਮਝਾਈ ਸੀ ਗੱਲੀਂ ਬਾਤੀਂ ਉਦਾਂ ਦੀ। ਮੈਂ ਕਿਹਾ ਵੀ ਜੇ ਅਸੀਂ ਕਿਸੇ ਨਾਲ ਗੱਲਾਂ ਕਰਦੇ ਆ ਨਾ, ਅਗਲੇ ਸਾਨੂੰ ਚਾਰ ਗੰਢ ਕੇ ਦੱਸਦੇ ਆ।
ਹੂੰ
ਉਹ ਇਹ ਥੋੜੀ ਆਂਦੇ ਕਿ ਜਿਹਨੇ ਮੇਰੇ ਨਾਲ ਗੱਲ ਕਰ ਲਈ ਆਪਣੇ ਦਿਲ ਦੀ ਤੇ ਮੈਂ ਆਪਣੇ ਦਿਲ 'ਚ ਰੱਖਾਂ, ਅਗਲੇ ਨੂੰ ਜਾ ਕੇ ਚਾਰ ਵੱਧ ਦੱਸਦੇ ਨੇ। ਤੇ ਮੈਂ ਕਿਹਾ ਇਹਨੂੰ ਚੰਗਾ ਇਹ ਵਾ ਕਿ ਜੇ ਕੋਈ ਗੱਲ ਹੋਏ ਤਾਂ ਆਪਾਂ ਸਿੱਧੀ ਇੱਕ ਦੂਜੇ ਨਾਲ ਕਰ ਲਈਏ, ਜ਼ਰੂਰੀ ਕਿਸੇ ਨੂੰ ਸੁਣਾਉਣੀ ਆ।
ਇਹ ਤੇ ਗੱਲ ਸਹੀ, ਹੁਣ ਅਗਲੀ ਵੀ ਸਮਝੇ ਤੇ ਫੇਰ ਹੀ ਆਣਾ।
ਪਰ ਜੇ ਮੈਨੂੰ ਪਤਾ ਹੁੰਦਾ ਨਾ ਕਿ ਤੂੰ ਉਧਰੋਂ ਹੋ ਕੇ ਆਈ ਆ ਤੇ ਗੱਲਾਂ ਬਾਤਾਂ ਕਰਕੇ ਆਈ ਆ, ਮੈਂ ਕਦੇ ਵੀ ਨਹੀਂ ਜਾਣਾ ਉਧਰ। ਨਾਲੇ ਨਾ ਇੱਕ ਗੱਲ ਵਾ, ਤਾਈ ਨੇ ਵੈਸੇ ਓਦਾਂ ਮੈਨੂੰ ਤੇ ਨਹੀਂ ਕੁਝ ਵੀ ਕਿਹਾ ਹੈਗਾ, ਅੱਜ ਤੇ ਚੁੱਪ ਹੀ ਸੀ।
ਚੁੱਪ ਹੀ ਹੋਣਾ ਸੀ, ਥੋੜੀ ਕਰਾਈ ਮੇਰੇ ਕੋ, ਜੇ ਤੁਹਾਨੂੰ ਵੀ ਕੁਛ ਬੋਲ ਦਿੰਦੇ ਤੇ ਤੁਹਾਡੇ ਕੋ ਵੀ ਕਰਾ ਲੈਣੀ ਸੀ।
ਸਮਣ ਤੈਨੂੰ ਪਤਾ ਹੈਗਾ ਮੇਰੀ ਆਦਤ ਆ, ਮੈਂ ਏਡੀ ਛੇਤੀ ਨਹੀਂ ਕੁਝ ਬੋਲਦੀ ਹੁੰਦੀ, ਜੇ ਬਹੁਤਾ ਜ਼ਿਆਦਾ ਕਰਨ ਨਾ ਮੈਂ ਫੇਰ ਹੀ ਕੁਝ ਬੋਲਣਾ ਸੀ। ਤੇ ਵੈਸੇ ਵੀ ਨਾ ਹੁਣ ਉਹ ਮੇਰੇ ਹਿਸਾਬ ਨਾਲ ਸੁਧਰ ਹੀ ਗਏ ਨੇ।
ਉਹ ਤਾਂ ਹੁਣ ਰੱਬ ਹੀ ਜਾਣਦਾ ਵਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਾਂ ਦੇ ਵਿਗੜੇ ਵੀ ਸੁਧਰੇ ਆ।
ਹਾਂ ਆਹੋ ਚੱਲ ਛੱਡ ਪਰਾਂ, ਤੇ ਕੋਈ ਕੰਮ ਕੁਮ ਕਰਨ ਵਾਲਾ ਨਾ ਮੈਂ ਕਰਵਾਵਾਂ ਤੇਰੇ ਨਾਲ?
ਕੰਮ ਤੇ ਹੋ ਗਿਆ, ਮੈਂ ਬਸ ਚਾਦਰ ਵਿਛਾਉਣ ਡਈ ਹਾਂ।
ਧੋਣ ਵਾਲੀ ਹੋਣੇ ਆ ਕੱਪੜੇ ਹਨਾ?
ਹਾਂ, ਕੱਪੜੇ ਧੋਣ ਵਾਲੇ, ਚੱਲ ਉਹ ਧੋ ਲਾਂਗੇ, ਕੋਈ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਨਾ ਰੋਟੀ ਖਾ ਕੇ ਨਾ ਫਿਰ ਧੋ ਦਿੰਨੀ ਆ।
ਹਾਂ ਚਲੋ ਖਾ ਲਓ ਰੋਟੀ ਤੁਸੀਂ, ਮੈਂ ਪਕਾਈ ਵੈਸੇ।